Delhi ਧਮਾਕੇ ਤੋਂ ਬਾਅਦ ਅੱਜ ਸੀਸੀਐਸ ਦੀ ਅਹਿਮ ਬੈਠਕ, ਪ੍ਰਧਾਨ ਮੰਤਰੀ ਮੋਦੀ ਦੀ ਅਗਵਾਈ ਹੇਠ ਹੋਵੇਗੀ ਚਰਚਾ। ਗ੍ਰਹਿ ਮੰਤਰੀ, ਰੱਖਿਆ ਮੰਤਰੀ ਅਤੇ ਐਨਐਸਏ ਵੀ ਰਹੇਗਾ ਮੌਜੂਦ। ਧਮਾਕੇ ਦੇ ਮਗਰੋਂ ਅਮਿਤ ਸ਼ਾਹ ਬੈਠਕ ਵਿੱਚ ਸਖਤ ਹਦਾਇਤਾਂ, ਕਿਹਾ ਮੁਲਜ਼ਮਾਂ ਦੀ ਕਿਤੋਂ ਵੀ ਕਰੋ ਭਾਲ, ਹਮਲੇ 'ਚ ਸ਼ਾਮਲ ਦੋਸ਼ੀਆਂ ਨੂੰ ਮਿਲੇਗੀ ਕਰੜੀ ਸਜ਼ਾ। Delhi ਬਲਾਸਟ ਐਨਆਈਏ ਨੇ ਸ਼ੁਰੂ ਕੀਤੀ ਜਾਂਚ, ਗ੍ਰਹਿ ਮੰਤਰਾਲੇ ਦੇ ਆਦੇਸ਼ਾਂ ਤੇ ਮੌਕਾ ਵਾਰਦਾਤ ਤੋਂ ਇਕੱਤਰ ਕੀਤੇ ਸਬੂਤ। ਲਾਲ ਕਿਲ੍ਹੇ ਨੇੜੇ ਧਮਾਕੇ 'ਚ 9 ਲੋਕਾਂ ਦੀ ਹੋਈ ਮੌਤ। Delhi ਬਲਾਸਟ ਮਾਮਲੇ ਦੇ ਮੁਲਜ਼ਮ ਉਮਰ ਬਾਰੇ ਖੁਲਾਸਾ, ਧਮਾਕੇ ਤੋਂ ਪਹਿਲਾਂ 3.5 ਘੰਟੇ ਕਾਰ 'ਚ ਬੈਠਾ ਰਿਹਾ ਸੀ ਮੁਲਜ਼ਮ। 3 ਵਜੇ ਤੋਂ ਲੈ ਕੇ 6:45 ਵਜੇ ਤੱਕ ਪਾਰਕਿੰਗ ਵਿੱਚ ਹੀ ਰਿਹਾ ਸੀ ਮੁਲਜ਼ਮ। ਹਮਲੇ ਤੋਂ ਪਹਿਲਾਂ ਅਲਫਲਾ ਯੂਨੀਵਰਸਿਟੀ 'ਚ ਪਾਰਕ ਸੀ ਕਾਰ। 10 ਦਿਨਾਂ ਤੋਂ ਯੂਨੀਵਰਸਿਟੀ ਕੈਂਪਸ 'ਚ ਪਾਰਕ ਸੀ i20 ਕਾਰ। 10 ਨਵੰਬਰ ਦੀ ਸਵੇਰ ਮੁਲਜ਼ਮ ਉਮਰ ਨੇ ਕਾਰ ਨੂੰ ਕੱਢਿਆ ਸੀ ਬਾਹਰ। Delhi ਧਮਾਕੇ ਦੀ ਜਾਂਚ ਲਈ ਫੋਰੈਂਸਿਕ ਟੀਮ ਨੇ ਲਏ 42 ਸੈਂਪਲਸ, ਕਾਰ ਅਤੇ ਚੈਸੀ ਵੀ ਨਮੂਨੇ ਲਏ। ਧਮਾਕੇ ਵਾਲੀ ਕਾਰ ਦੇ ਸਿਲੰਡਰ ਦੇ ਟੁਕੜੇ ਬਰਾਮਦ, ਬੋਨਟ ਦੇ ਟੁਕੜੇ ਵੀ ਮਿਲੇ। ਧਮਾਕੇ ਵਾਲੀ ਥਾਂ ਤੋਂ 2 ਜ਼ਿੰਦਾ ਕਾਰਤੂਸ ਵੀ ਮਿਲੇ। ਮੌਕੇ ਤੇ ਅਮੋਨੀਆ ਨਾਈਟ੍ਰੇਟ ਬਰਾਮਦ, ਇੱਕ ਹੋਰ ਵਿਸਫੋਟਕ ਵੀ ਮਿਲਿਆ। ਐਫਐਸਐਲ ਕਰ ਰਹੀ ਜਾਂਚ। ਧਮਾਕੇ ਮਾਮਲੇ 'ਚ Delhi ਪੁਲਿਸ ਪੁੱਛਗਿੱਛ ਜੁਟੀ। ਪੁਲਿਸ ਨੇ 50 ਦੇ ਕਰੀਬ ਲੋਕਾਂ ਤੋਂ ਕੀਤੇ ਸਵਾਲ ਜਵਾਬ। Delhi ਬਲਾਸਟ ਦੇ ਪੀੜਤਾਂ ਦੇ ਲਈ ਮੁਆਵਜ਼ੇ ਦਾ ਐਲਾਨ, ਮ੍ਰਿਤਕਾਂ ਦੇ ਪਰਿਵਾਰਾਂ ਨੂੰ 10-10 ਲੱਖ ਦੀ ਮਦਦ ਦੇਵੇਗੀ Delhi ਸਰਕਾਰ। ਗੰਭੀਰ ਜ਼ਖਮੀਆਂ ਨੂੰ 5-5 ਲੱਖ ਰੁਪਏ ਦੀ ਮਦਦ ਦਾ ਕੀਤਾ ਐਲਾਨ। ਬਲਾਸਟ ਤੋਂ ਬਾਅਦ ਲਾਲ ਕਿਲ੍ਹੇ ਨੇੜੇ ਵਧਾਈ ਗਈ ਸੁਰੱਖਿਆ। ਅੱਜ ਵੀ ਬੰਦ ਰਹੇਗਾ Lal Qila metro station. Delhi metro rail corporation ਨੇ ਦਿੱਤੀ ਜਾਣਕਾਰੀ। Delhi 'ਚ ਬੀਜੇਪੀ ਐਮਐਲਏ ਤਰਵਿੰਦਰ ਮਰਵਾਹ ਨੇ ਕੱਢਿਆ ਕੈਂਡਲ ਮਾਰਚ। Delhi car blast ਦੇ ਮ੍ਰਿਤਕਾਂ ਨੂੰ ਦਿੱਤੀ ਸ਼ਰਧਾਂਜਲੀ। ਬਿਹਾਰ ਦੇ ਐਗਜ਼ਿਟ ਪੋਲ 'ਚ ਐਨਡੀਏ ਦੀ ਪੂਰਨ ਬਹੁਮਤ ਵਾਲੀ ਸਰਕਾਰ, ਸੱਤਾ ਦੀ ਰੇਸ 'ਚ ਪਛੜਿਆ ਮਹਾਗਠਬੰਧਨ। ਅਦਾਕਾਰ ਐਗਜ਼ਿਟ ਪੋਲ ਅਤੇ ਐਨਡੀਏ ਨੂੰ 130 ਤੋਂ ਜ਼ਿਆਦਾ ਸੀਟਾਂ ਦਾ ਅਨੁਮਾਨ, 100 ਸੀਟਾਂ ਤੋਂ ਹੇਠਾਂ ਤੇ ਸਿਮਟ ਸਕਦਾ ਹੈ ਆਰਜੇਡੀ ਕਾਂਗਰਸ ਗੱਠਜੋੜ। ਤਰਨਤਾਰਨ 'ਚ 60.95% ਹੋਈ ਪੋਲਿੰਗ, 2022 ਦੇ ਮੁਕਾਬਲੇ 9% ਘੱਟ ਹੋਈ VOTING। EVM 'ਚ ਕੈਦ ਹੋਈ ਉਮੀਦਵਾਰਾਂ ਦੀ ਕਿਸਮਤ। 14 ਨਵੰਬਰ ਨੂੰ ਆਵੇਗਾ ਫਾਈਨਲ ਨਤੀਜਾ। ਰਾਜਾ ਵੜਿੰਗ ਤੇ ਪੰਜਾਬ ਐਸਸੀ ਕਮਿਸ਼ਨ ਦੇ ਚੇਅਰਮੈਨ ਜਸਬੀਰ ਸਿੰਘ ਗੜੀ ਦਾ ਤਲਖ ਬਿਆਨ, ਕਿਹਾ ਰਾਜਾ ਵੜਿੰਗ ਹੀ ਹੈ, ਕੋਈ ਰੌਬਿਨ ਹੁੱਡ ਨਹੀਂ। ਬੂਟਾ ਸਿੰਘ ਵਾਲੇ ਬਿਆਨ ਤੇ ਹਾਲੇ ਕਮਿਸ਼ਨ ਅੱਗੇ ਪੇਸ਼ ਨਹੀਂ ਹੋਏ ਰਾਜਾ ਵੜਿੰਗ। ਪੰਜਾਬ 'ਚ ਪਰਾਲੀ ਸਾੜਨ ਦੇ ਮਾਮਲੇ 4500 ਤੋਂ ਪਾਰ। ਸੰਗਰੂਰ, ਤਰਨਤਾਰਨ, ਫਿਰੋਜ਼ਪੁਰ, ਬਠਿੰਡਾ ਅਤੇ ਅੰਮ੍ਰਿਤਸਰ ਬਣੇ ਹੌਟਸਪੌਟ। 24 ਘੰਟਿਆਂ 'ਚ 312 ਥਾਵਾਂ ਤੇ ਸਾੜੀ ਗਈ ਪਰਾਲੀ। ਖਤਰਨਾਕ ਹਵਾ ਪ੍ਰਦੂਸ਼ਣ ਕਰਕੇ Delhi 'ਚ ਗ੍ਰੈਪ 3 ਲਾਗੂ। ਪੰਜਵੀਂ ਕਲਾਸ ਤੱਕ ਦੇ ਵਿਦਿਆਰਥੀਆਂ ਦੀ ਲੱਗੇਗੀ ਆਨਲਾਈਨ ਕਲਾਸਿਸ। ਕਈ ਕੰਪਨੀਆਂ ਨੂੰ ਵੀ ਵਰਕ ਫਰੋਮ ਹੋਮ ਦੇ ਹੁਕਮ। ਸੰਗਰੂਰ 'ਚ ਕਿਸਾਨਾਂ ਨੇ ਰੋਕਿਆ ਭਾਰਤਮਾਲਾ ਪ੍ਰੋਜੈਕਟ ਦਾ ਕੰਮ। ਬੀਕੇਯੂ ਉਗਰਾਹਾਂ ਯੂਨੀਅਨ ਨੇ ਭਾਰਤਮਾਲਾ ਪ੍ਰੋਜੈਕਟ ਦਾ ਕੀਤਾ ਵਿਰੋਧ। ਕਿਸਾਨਾਂ ਨੇ ਜ਼ਮੀਨਾਂ ਦਾ ਮੁਆਵਜ਼ਾ ਨਾ ਮਿਲਣ ਦੇ ਲਗਾਏ ਇਲਜ਼ਾਮ। ਪੰਜਾਬ 'ਚ ਕੱਲ੍ਹ ਤੋਂ 15 ਨਵੰਬਰ ਤੱਕ ਲੱਗੇਗਾ ਪੈਨਸ਼ਨਰ ਸੇਵਾ ਮੇਲਾ। eKYC ਰਾਹੀਂ ਸਮੂਹ ਪੈਨਸ਼ਨਰਸ ਦੀ ਕੀਤੀ ਜਾਵੇਗੀ ਰਜਿਸਟ੍ਰੇਸ਼ਨ। ਸਕੀਮ ਰਾਹੀਂ ਸੇਵਾਵਾਂ ਦਾ ਘਰ ਤੋਂ ਹੀ ਲਾਭ ਲੈ ਸਕਣਗੇ ਲੋਕ।
ਪੰਜਾਬ।